ਮਿਲੀਆਂ ਨਸੀਬਾਂ ਨਾਲ ਇਹ ਘੜੀਆਂ, ਮਿਲੀਆਂ ਨਸੀਬਾਂ ਨਾਲ ਇਹ ਘੜੀਆਂ।
ਦੋਸਤੋ, ਉਹ ਵੇਲਾ ਯਾਦ ਕਰੋ ਜਦੋਂ ਕਿਸੇ ਸਮੇਂ ਵਿਆਹ ਤੋਂ ਬਾਅਦ ਵਿਆਹ ਵਾਲੇ ਘਰ ਦੇ ਵਿੱਚ ਭਾਜੀਆਂ ਵੰਡਣ ਦਾ ਕੰਮ ਕੀਤਾ ਜਾਂਦਾ ਸੀ, ਨਾਲ ਹੀ ਸਾਰੇ ਰਿਸ਼ਤੇਦਾਰਾਂ ਨੂੰ ਵਿਦਾ ਵੀ ਕੀਤਾ ਜਾਂਦਾ ਸੀ। ਪਰ ਇਹਨਾਂ ਦੇ ਨਾਲ ਹੀ ਸਾਰੇ ਹੀ ਰਿਸ਼ਤੇਦਾਰਾਂ ਦੀ, ਘਰਦਿਆਂ ਦੀ ਤੇ ਆਂਢੀਆਂ ਗੁਆਂਢੀਆਂ ਦੀ ਨਜ਼ਰ ਵਿਆਹ ਵਾਲਿਆਂ ਦੇ ਬੂਹੇ ਵੱਲ ਜ਼ਰੂਰ ਰਹਿੰਦੀ ਸੀ, ਕਿਉਂਕਿ ਉਹ ਮਨ ਹੀ ਮਨ ਦੇ ਵਿੱਚ ਇਹ ਸੋਚਦੇ ਹੁੰਦੇ ਸੀ ਕਿ ਭੰਡ ਕਦ ਆਉਣਗੇ ਤੇ ਭੰਡ ਕਦੋਂ ਆ ਕੇ ਆਪਣੀ ਵਧਾਈ ਲੈ ਕੇ ਜਾਣਗੇ। ਭੰਡਾਂ ਨੂੰ ਇਸ ਲਈ ਬੜੀ ਰੀਝ ਨਾਲ ਉਡੀਕਿਆ ਜਾਂਦਾ ਸੀ ਕਿਉਂਕਿ ਭੰਡਾਂ ਤੋਂ ਬਿਨਾਂ ਹਰ ਕੰਮ ਅਧੂਰਾ ਹੁੰਦਾ ਸੀ। ਸ਼ਗਨਾਂ ਦੇ ਕਿਸੇ ਵੀ ਕੰਮ ਨੂੰ ਭੰਡਾਂ ਤੋਂ ਬਿਨਾਂ ਅਧੂਰਾ ਹੀ ਮੰਨਿਆ ਜਾਂਦਾ ਸੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੁਨੇਹਾ ਕਲੇਰ ਪ੍ਰੋਗਰਾਮ ਰੰਗਲਾ ਪੰਜਾਬ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਹੀ ਹਾਂ ਭੰਡਾਂ ਬਾਰੇ। ਪਰ ਭੰਡਾਂ ਬਾਰੇ ਕੋਈ ਵੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦਵਾਂ ਕਿ ਭੰਡ ਇੱਕ ਕਿੱਤਾ ਜਾਂ ਫਿਰ ਇੱਕ ਰਿਵਾਜ ਹੀ ਨਹੀਂ, ਸਗੋਂ ਇਹ ਇੱਕ ਪੂਰਾ ਖਾਨਦਾਨ ਹੈ, ਇੱਕ ਘਰਾਨਾ ਹੈ ਤੇ ਇੱਕ ਪੂਰੀ ਦੀ ਪੂਰੀ ਸੱਭਿਅਤਾ ਹੈ। ਸਿਰਫ ਪੰਜਾਬ ਅਤੇ ਭਾਰਤ ਹੀ ਨਹੀਂ, ਸਗੋਂ ਇਹ ਕਿੱਤਾ ਪੂਰੀ ਦੁਨੀਆ ਦੇ ਵਿੱਚ ਵੱਖਰੇ ਵੱਖਰੇ ਨਾਮਾਂ ਦੇ ਨਾਲ ਚੱਲ ਰਿਹਾ ਹੈ। ਪਰ ਗੱਲ ਫਿਰ ਉੱਥੇ ਹੀ ਮੁੱਕਦੀ ਹੈ ਕਿ ਸੱਭਿਆਚਾਰ ਦੀਆਂ ਬਾਕੀ ਧਰੋਹਰਾਂ ਵਾਂਗੂ ਇਸ ਨੂੰ ਵੀ ਸਿਰਫ ਯੂਥ ਫੈਸਟੀਵਲਾਂ ਨੇ ਹੀ ਸਾਂਭ ਕੇ ਰੱਖਿਆ ਹੋਇਆ ਹੈ। ਭੰਡ ਮਰਾਸੀ, ਜਿਨ੍ਹਾਂ ਦੇ ਪਿਛੋਕੜ ਦਾ ਤਾਂ ਪਤਾ ਨਹੀਂ ਕਿ ਕਿੰਨੇ ਕੁ ਸਾਲ ਪੁਰਾਣਾ ਹੈ, ਪਰ ਦੋਸਤੋ ਤੁਸੀਂ ਸਾਰੇ ਜਾਣਦੇ ਹੋ ਕਿ ਇਹਨਾਂ ਦਾ ਸੱਭਿਆਚਾਰ ਦੇ ਵਿੱਚ ਹਮੇਸ਼ਾ ਤੋਂ ਹੀ ਇੱਕ ਬਹੁਤ ਹੀ ਅਹਿਮ ਰੋਲ ਰਿਹਾ ਹੈ। ਕਈ ਲੋਕ ਇਹਨਾਂ ਦਾ ਸੰਬੰਧ ਬਾਬੇ ਮਰਦਾਨੇ ਨਾਲ ਜੋੜਦੇ ਨੇ। ਭੰਡਾਂ ਦੀ ਆਬਾਦੀ ਭਾਰਤ ਤੋਂ ਇਲਾਵਾ ਬੰਗਲਾਦੇਸ਼, ਨੇਪਾਲ, ਪਾਕਿਸਤਾਨ ਵਿੱਚ ਵੀ ਪਾਈ ਜਾਂਦੀ ਹੈ। ਭਾਰਤ ਵਿੱਚ ਇਹਨਾਂ ਨੂੰ ਮੁਸਲਮਾਨ ਘਰਾਣੇ ਨਾਲ ਜੋੜਿਆ ਜਾਂਦਾ ਹੈ। ਦੋਸਤੋ, ਸੰਬੰਧ ਚਾਹੇ ਕਿਸੇ ਵੀ ਘਰਾਣੇ ਨਾਲ ਕਿਉਂ ਨਾ ਹੋਵੇ, ਪਰ ਭੰਡ ਹਮੇਸ਼ਾ ਤੋਂ ਹੀ ਸਾਰਿਆਂ ਦੇ ਸਾਂਝੇ ਹੁੰਦੇ ਨੇ। ਭੰਡਾਂ ਤੋਂ ਬਿਨਾਂ ਕੋਈ ਵੀ ਵਿਆਹ ਸ਼ਾਦੀ ਹਮੇਸ਼ਾ ਹੀ ਅਧੂਰੀ ਰਹਿੰਦੀ ਹੈ। ਇਸ ਗੱਲ ਨੂੰ ਭਲਾ ਕੌਣ ਨਹੀਂ ਜਾਣਦਾ। ਜੇ ਭੰਡਾਂ ਦੀ ਪਰਿਭਾਸ਼ਾ ਦੱਸੀ ਜਾਵੇ ਤਾਂ ਕਿਹਾ ਜਾਂਦਾ ਹੈ ਕਿ ਭੰਡ ਉਹ ਹੁੰਦੇ ਨੇ ਜਿਹੜੇ ਕਿਸੇ ਵੀ ਗੱਲ ਨੂੰ ਵਿਅੰਗ ਦੇ ਵਿੱਚ ਹੀ ਕਹਿ ਦਿੰਦੇ ਨੇ। ਇਹਨਾਂ ਦੇ ਗੱਲ ਕਹਿਣ ਦਾ ਲਹਿਜਾ ਇੰਨਾ ਕੁ ਪਿਆਰਾ ਹੁੰਦਾ ਏ ਕਿ ਇਹ ਕਿਸੇ ਨੂੰ ਗੱਲਾਂ-ਗੱਲਾਂ ਵਿੱਚ ਸਮਝਾ ਵੀ ਦਿੰਦੇ ਨੇ, ਲੋਕਾਂ ਨੂੰ ਗੱਲ ਸਮਝ ਵੀ ਆ ਜਾਂਦੀ ਆ ਤੇ ਇਹਨਾਂ ਦੀਆਂ ਗੱਲਾਂ ਦਾ ਕੋਈ ਗੁੱਸਾ ਵੀ ਨਹੀਂ ਕਰਦਾ। ਪੰਜਾਬ ਵਿੱਚ ਵਿਆਹ ਸ਼ਾਦੀਆਂ ਦੇ ਸਮਾਗਮਾਂ ਵਿੱਚ, ਮੁੰਡੇ ਜੰਮਣ ਦੇ ਸਮਾਗਮਾਂ ਵਿੱਚ ਭੰਡ ਆਪਣੀ ਕਲਾ ਲੋਕਾਂ ਨੂੰ ਦਿਖਾਉਂਦੇ ਸੀ, ਲੋਕਾਂ ਦਾ ਮਨੋਰੰਜਨ ਕਰਦੇ ਸੀ। ਕੁਝ ਸਮਾਂ ਪਹਿਲਾਂ ਤੱਕ ਤਾਂ ਇਹ ਬਿਲਕੁਲ ਆਮ ਹੁੰਦਾ ਸੀ, ਪਰ ਅੱਜ ਕੱਲ੍ਹ ਭੰਡ ਦੇਖਣ ਨੂੰ ਬਹੁਤ ਘੱਟ ਮਿਲਦੇ ਨੇ। ਮੁੰਡੇ ਦੀ ਬਰਾਤ ਵਿੱਚ ਵੀ ਭੰਡਾਂ ਨੂੰ ਨਾਲ ਲੈ ਕੇ ਜਾਂਦੇ ਸੀ। ਭੰਡ ਆਪਣੀ ਨਾਟਕੀ ਕਲਾ ਦੁਆਰਾ ਹੀ ਆਪਣਾ ਰੁਜ਼ਗਾਰ ਚਲਾਉਂਦੇ ਸੀ। ਬੇਲਾਂ ਦੇ ਰੂਪ ਵਿੱਚ ਇਹਨਾਂ ਨੂੰ ਕਾਫੀ ਕਮਾਈ ਹੋ ਜਾਂਦੀ ਸੀ, ਜਿਨ੍ਹਾਂ ਨਾਲ ਉਹ ਆਪਣਾ ਘਰ ਚਲਾਉਂਦੇ ਸੀ।
ਹੁਣ ਵੀ ਕਦੇ-ਕਦੇ ਇਹ ਲੋਕ ਮਿਲ ਜਾਂਦੇ ਨੇ, ਪਰ ਇਹਨਾਂ ਦਾ ਰੁਤਬਾ ਹੁਣ ਪਹਿਲਾਂ ਵਰਗਾ ਨਹੀਂ ਰਿਹਾ। ਇਹਨਾਂ ਦਾ ਧੰਦਾ ਲਗਭਗ ਲੁਪਤ ਹੀ ਹੋ ਰਿਹਾ ਏ। ਕੁਝ ਸਮੇਂ ਪਹਿਲਾਂ ਤੱਕ ਭੰਡ ਜਦੋਂ ਵੀ ਆਪਣੀ ਕਲਾ ਦਿਖਾ ਕੇ ਹਟਦੇ ਸੀ ਤਾਂ ਇਨਾਮ ਦੇ ਰੂਪ ਵਿੱਚ ਇਹਨਾਂ ਨੂੰ ਕੁਝ ਨਾ ਕੁਝ ਜ਼ਰੂਰ ਦਿੱਤਾ ਜਾਂਦਾ ਸੀ। ਸ਼ਾਇਦ ਤੁਹਾਨੂੰ ਇਹ ਯਾਦ ਹੋਵੇਗਾ। ਕਈ ਲੋਕ ਸੂਟ ਦਿੰਦੇ ਸੀ, ਆਟਾ ਦਿੰਦੇ ਸੀ ਤੇ ਕਈ ਪੈਸੇ ਵੀ ਦਿੰਦੇ ਸੀ ਤੇ ਇਹੀ ਸਾਰੀਆਂ ਚੀਜ਼ਾਂ ਇਹਨਾਂ ਦੀ ਕਮਾਈ ਦਾ ਇੱਕ ਸਾਧਨ ਹੁੰਦੀਆਂ ਸਨ ਤੇ ਇਹਨਾਂ ਵਿੱਚ ਹੀ ਆਪਣਾ ਗੁਜ਼ਾਰਾ ਕਰਦੇ ਸੀ। ਭੰਡ ਅੱਜ ਕੱਲ੍ਹ ਵੀ ਪਿੰਡਾਂ ਵਿੱਚ ਦੇਖਣ ਨੂੰ ਮਿਲ ਜਾਂਦੇ ਨੇ, ਪਰ ਹੁਣ ਇਹ ਭੰਡ ਪਹਿਲਾਂ ਵਰਗੇ ਨਹੀਂ ਰਹੇ। ਪਹਿਲਾਂ ਅਤੇ ਹੁਣ ਵਾਲੇ ਭੰਡਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਕਈ ਲੋਕ ਨਕਲੀਆਂ ਨੂੰ ਵੀ ਭੰਡ ਸਮਝ ਲੈਂਦੇ ਆ, ਪਰ ਇਹ ਭੰਡਾਂ ਨਾਲੋਂ ਕਾਫੀ ਅਲੱਗ ਹੁੰਦੇ ਨੇ। ਨਕਲੀਆ ਉਹ ਹੁੰਦਾ ਏ ਜੋ ਕਿਸੇ ਦੀਆਂ ਨਕਲਾਂ ਉਤਾਰ ਕੇ ਲੋਕਾਂ ਦਾ ਮਨੋਰੰਜਨ ਕਰਦਾ ਏ ਅਤੇ ਨਕਲੀਆਂ ਨੂੰ ਲੋਕ ਪੈਸੇ ਦੇ ਕੇ ਆਪਣੀਆਂ ਖੁਸ਼ੀਆਂ ਵਿੱਚ ਸ਼ਰੀਕ ਕਰਦੇ ਨੇ, ਪਰ ਭੰਡਾਂ ਨੂੰ ਸੱਦਾ ਨਹੀਂ ਦੇਣਾ ਪੈਂਦਾ। ਇਹ ਸਾਰਿਆਂ ਦੇ ਸਾਂਝੇ ਹੁੰਦੇ ਨੇ, ਇਹ ਆਪਣੇ ਆਪ ਹੀ ਖੁਸ਼ੀਆਂ ਵਿੱਚ ਸ਼ਾਮਲ ਹੋ ਜਾਂਦੇ ਨੇ, ਪਰ ਹੁਣ ਇਹ ਰਿਵਾਜ ਕਾਫੀ ਘਟ ਗਿਆ ਏ। ਦੋਸਤੋ, ਜੇ ਤੁਸੀਂ ਪਿੰਡਾਂ ਵਿੱਚ ਰਹਿੰਦੇ ਹੋ ਤਾਂ ਤੁਸੀਂ ਜ਼ਰੂਰ ਦੇਖਿਆ ਹੋਣਾ ਕਿ ਅੱਜ ਕੱਲ੍ਹ ਵੀ ਭੰਡ ਆਉਂਦੇ ਨੇ, ਪਰ ਅੱਜ ਕੱਲ੍ਹ ਇਹ ਆਪਣੇ ਨਾਲ ਇੱਕ ਦੋ ਨੱਚਣ ਵਾਲੀਆਂ ਲੈ ਕੇ ਆਉਂਦੇ ਨੇ। ਆਪ ਇਹ ਗਾਣਾ ਗਾਉਂਦੇ ਨੇ, ਨੱਚਣ ਵਾਲੀਆਂ ਨੱਚ ਕੇ ਪ੍ਰਦਰਸ਼ਨ ਕਰਦੀਆਂ ਨੇ। ਉਸ ਤੋਂ ਬਾਅਦ ਵਿਆਹ ਵਾਲੇ ਘਰ ਦੇ ਲੋਕ ਜਾਂ ਫਿਰ ਜਿਹੜੇ ਘਰ 'ਚ ਮੁੰਡਾ ਜੰਮਿਆ ਹੁੰਦਾ ਏ, ਉਹ ਇਹਨਾਂ ਨੂੰ ਭਾਜੀਆਂ ਦਿੰਦੇ ਨੇ, ਵਧਾਈਆਂ ਦੇ ਵਿੱਚ ਲੱਡੂ ਦਿੰਦੇ ਨੇ, ਸੀਰਨੀਆਂ ਦਿੰਦੇ ਨੇ ਤੇ ਪੈਸੇ ਦੇ ਕੇ ਤੋਰ ਦਿੰਦੇ ਨੇ। ਕਈ ਵਾਰ ਤਾਂ ਅੱਜ ਕੱਲ੍ਹ ਭੰਡ ਅੜ ਵੀ ਜਾਂਦੇ ਨੇ ਕਿ ਅਸੀਂ ਐਨੇ ਪੈਸੇ ਲੈਣੇ ਆ ਜਾਂ ਐਨੇ ਪੈਸੇ ਲੈਣੇ ਆ, ਪਰ ਪਿਛਲੇ ਜ਼ਮਾਨੇ ਦੇ ਵਿੱਚ ਐਦਾਂ ਦਾ ਕੁਝ ਵੀ ਨਹੀਂ ਹੁੰਦਾ ਸੀ। ਅੱਜ ਕੱਲ੍ਹ ਭੰਡਾਂ ਨੂੰ ਦੇਖਣ ਦੇ ਲਈ ਘਰ ਦੇ ਆਸ-ਪਾਸ ਦੇ ਦੋ ਚਾਰ ਘਰ ਹੀ ਇਕੱਠੇ ਹੁੰਦੇ ਨੇ, ਉਹੀ ਬੇਲਾਂ ਕਰਵਾਉਂਦੇ ਨੇ ਤੇ ਉਹਨਾਂ ਦੇ ਨਾਲ ਨੱਚ ਟੱਪ ਕੇ ਆਪਣੇ ਘਰ ਚਲੇ ਜਾਂਦੇ ਨੇ। ਪਰ ਹੁਣ ਜੇ ਮੈਂ ਪਿਛਲੇ ਜ਼ਮਾਨੇ ਦੇ ਭੰਡਾਂ ਦੀ ਗੱਲ ਕਰਾਂ ਤਾਂ ਸ਼ਾਇਦ ਤੁਹਾਨੂੰ ਯਾਦ ਆਉਂਦਾ ਹੋਣਾ ਕਿ ਜਦੋਂ ਭੰਡ ਸਾਡੇ ਘਰਾਂ ਦੇ ਵਿੱਚ ਆਉਂਦੇ ਸੀ ਤਾਂ ਉਹਨਾਂ ਦੇ ਹੱਥ ਵਿੱਚ ਇੱਕ ਪਤਲਾ ਜਿਹਾ ਪਟਾ ਹੁੰਦਾ ਸੀ, ਜਿਸ ਨੂੰ ਅੱਧੇ ਲੋਕ ਤਮਾਚਾ ਕਹਿੰਦੇ ਨੇ, ਅੱਧੇ ਚਮੋਟਾ ਕਹਿੰਦੇ ਨੇ ਤੇ ਅੱਧੇ ਪਟਾ ਵੀ ਕਹਿ ਦਿੰਦੇ ਨੇ, ਜਿਸ ਪਟੇ ਦੇ ਨਾਲ ਇੱਕ ਭੰਡ ਆਪਣੇ ਦੂਜੇ ਸਾਥੀ ਨੂੰ ਮਾਰਦਾ ਹੁੰਦਾ ਸੀ। ਪਟੇ ਦੀ ਜ਼ਰੂਰਤ ਉਸ ਸਮੇਂ ਪੈਂਦੀ ਸੀ ਜਦੋਂ ਇੱਕ ਭੰਡ ਮਸ਼ਕਰੀ ਕਰਦਾ ਸੀ ਤੇ ਦੂਸਰਾ ਭੰਡ ਦਬਾ ਕੇ ਉਸ ਨੂੰ ਪਟਾ ਮਾਰਦਾ ਸੀ। ਭੰਡਾਂ ਦੀ ਪਛਾਣ ਹੀ ਇਸ ਪਟੇ ਨਾਲ ਹੁੰਦੀ ਸੀ। ਤੁਸੀਂ ਇਸ ਪਟੇ ਨੂੰ ਕਿਸ ਨਾਮ ਨਾਲ ਜਾਣਦੇ ਹੋ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸੋ। ਪਟੇ ਦੇ ਤਮਾਸ਼ੇ ਦੌਰਾਨ ਦੋ ਭੰਡ ਇੱਕ ਗੋਲੇ ਵਿੱਚ ਖੜੇ ਹੋ ਜਾਂਦੇ ਸੀ, ਇੱਕ ਦੂਜੇ ਨੂੰ ਮਸਕਰੀਆਂ ਕਰਦੇ ਸੀ। ਇੱਕ ਜਣਾ ਦੂਜੇ ਦਾ ਮਜ਼ਾਕ ਉਡਾਉਂਦਾ ਸੀ ਤੇ ਦੂਜਾ ਉਸਦੇ ਨੰਗੇ ਸਰੀਰ ਤੇ ਪਟਾ ਮਾਰਦਾ ਸੀ। ਲੋਕ ਉਹਨਾਂ ਦੀਆਂ ਗੱਲਾਂ ਸੁਣ ਕੇ ਹੱਸਦੇ ਹੁੰਦੇ ਸੀ। ਭੰਡਾਂ ਦੀਆਂ ਗੱਲਾਂ ਫੋਸ਼ੀਆਂ ਪਰ ਗੁੱਝੀਆਂ ਹੁੰਦੀਆਂ ਸਨ। ਗੱਲਾਂ ਗੱਲਾਂ ਵਿੱਚ ਹੀ ਉਹ ਆਪਣੀਆਂ ਗੱਲਾਂ ਸਰਕਾਰੀ ਦਰਬਾਰੇ ਪਹੁੰਚਾ ਦਿੰਦੇ ਸੀ। ਇਸ ਪੂਰੀ ਕਮਿਊਨਿਟੀ ਦੀ ਪੁਰਾਣੇ ਸਮਿਆਂ ਵਿੱਚ ਬਹੁਤ ਇੱਜ਼ਤ ਹੁੰਦੀ ਸੀ। ਜੇ ਕਿਸੇ ਦੇ ਘਰ ਖੁਸ਼ੀ ਦੇ ਮੌਕੇ ਤੇ ਭੰਡ ਨਹੀਂ ਸਨ ਆਉਂਦੇ ਤਾਂ ਉਸ ਨੂੰ ਬਦਸ਼ਗਨੀ ਸਮਝਿਆ ਜਾਂਦਾ ਸੀ। ਦੋਸਤੋ, ਰਾਜਿਆਂ ਮਹਾਰਾਜਿਆਂ ਦੇ ਸਮੇਂ ਤੋਂ ਹੀ ਭੰਡਾਂ ਦੀ ਬਹੁਤ ਜ਼ਿਆਦਾ ਇੱਜ਼ਤ ਹੁੰਦੀ ਸੀ। ਪੁਰਾਣੇ ਸਮਿਆਂ ਦੇ ਵਿੱਚ ਰਾਜੇ ਮਹਾਰਾਜੇ ਇਹਨਾਂ ਨੂੰ ਆਪਣੇ ਦਰਬਾਰਾਂ ਦੇ ਵਿੱਚ ਬੁਲਾਉਂਦੇ ਹੁੰਦੇ ਸੀ ਤੇ ਮਨੋਰੰਜਨ ਕਰਦੇ ਸੀ। ਜਦੋਂ ਰਾਜਿਆਂ ਮਹਾਰਾਜਿਆਂ ਦੇ ਘਰ ਵਧਾਈਆਂ ਹੁੰਦੀਆਂ ਸੀ, ਉਦੋਂ ਵੀ ਭੰਡਾਂ ਨੂੰ ਖਾਸ ਤੌਰ ਤੇ ਬੁਲਾਇਆ ਜਾਂਦਾ ਸੀ।
ਰਾਜੇ ਮਹਾਰਾਜੇ ਇਹਨਾਂ ਤੋਂ ਵੇਲਾਂ ਕਰਵਾਉਂਦੇ ਸੀ ਤੇ ਆਪਣੇ ਵੰਸ਼ ਨੂੰ ਅੱਗੇ ਵਧਾਉਣ ਦੇ ਲਈ ਦੁਆਵਾਂ ਲੈਂਦੇ ਸਨ। ਤੇ ਜਦੋਂ ਇਹਨਾਂ ਹਲਵਾਈਆਂ ਵਗੈਰਾ ਨੂੰ ਪਤਾ ਲੱਗਦਾ ਸੀ ਕਿ ਕਿਸੇ ਦੇ ਘਰ ਵਿਆਹ ਹੈ, ਤਾਂ ਉਹ ਵਿਆਹ ਵਾਲੇ ਘਰ ਦੇ ਵਿੱਚ ਜਾ ਕੇ ਆਪਣੀਆਂ ਸਾਈਆਂ ਫੜਦੇ ਹੁੰਦੇ ਸੀ। ਹੁਣ ਤੁਸੀਂ ਸਮਝ ਗਏ ਹੋਣੇ ਆ ਕਿ ਪਿਛਲੇ ਸਮਿਆਂ ਦੇ ਵਿੱਚ ਭੰਡ ਦਾ ਕਿੰਨਾ ਵੱਡਾ ਯੋਗਦਾਨ ਹੁੰਦਾ ਸੀ। ਸਿਰਫ ਇੰਨਾ ਹੀ ਨਹੀਂ, ਹਲਵਾਈਆਂ ਨੂੰ, ਟੈਂਟ ਵਾਲਿਆਂ ਨੂੰ ਤੇ ਹੋਰ ਬਿਜ਼ਨਸਮੈਨਾਂ ਨੂੰ ਭੰਡਾਂ ਤੋਂ ਹੀ ਪਤਾ ਲੱਗਦਾ ਸੀ ਕਿ ਫਲਾਣੇ ਦੇ ਘਰ ਵਿਆਹ ਏ। ਜਦੋਂ ਭੰਡ ਉਹਨਾਂ ਦੇ ਕੋਲ ਇਹ ਖਬਰ ਪਹੁੰਚਾ ਦਿੰਦੇ ਸੀ, ਫਿਰ ਉਹ ਵਿਆਹ ਵਾਲੇ ਘਰ ਦੇ ਵਿੱਚ ਜਾ ਕੇ ਸਾਈਆਂ ਫੜਨੀਆਂ ਸ਼ੁਰੂ ਕਰ ਦਿੰਦੇ ਸੀ। ਦੋਸਤੋ, ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਹੈ ਕਿ ਪਿਛਲੇ ਜ਼ਮਾਨੇ ਦੇ ਵਿੱਚ ਭੰਡਾਂ ਦਾ ਕਿੰਨਾ ਵੱਡਾ ਯੋਗਦਾਨ ਹੁੰਦਾ ਸੀ। ਸਾਰਾ ਹੀ ਪਿੰਡ ਇਹਨਾਂ ਨੂੰ ਆਪਣੇ ਮੰਨਦਾ ਹੁੰਦਾ ਸੀ। ਅੱਜ ਕੱਲ੍ਹ ਦੀ ਨਵੀਂ ਪੀੜ੍ਹੀ 'ਚ ਇਹਨਾਂ ਗੱਲਾਂ ਦਾ ਕਰੇਜ਼ ਬਹੁਤ ਘੱਟ ਗਿਆ ਏ। ਅੱਧੇ ਲੋਕਾਂ ਨੂੰ ਤਾਂ ਭੰਡ ਦਾ ਮਤਲਬ ਵੀ ਨਹੀਂ ਪਤਾ ਹੁੰਦਾ। ਪਿੰਡਾਂ ਵਿੱਚ ਤਾਂ ਫੇਰ ਵੀ ਇਹ ਭੰਡ ਮਿਲ ਜਾਂਦੇ ਨੇ, ਪਰ ਸ਼ਹਿਰਾਂ ਵਿੱਚ ਤਾਂ ਇਹ ਕਿੱਤਾ, ਇਹ ਕਲਚਰ ਬਿਲਕੁਲ ਅਲੋਪ ਹੋ ਗਿਆ ਏ। ਪਰ ਯੂਥ ਫੈਸਟੀਵਲ, ਸੱਭਿਆਚਾਰਕ ਮੇਲਿਆਂ ਅਤੇ ਨਾਟਕ ਕਲੱਬਾਂ ਨੇ ਇਸ ਕਲਾ ਨੂੰ ਪੂਰੀ ਤਰ੍ਹਾਂ ਨਾਲ ਸਾਂਭ ਲਿਆ ਏ। ਇਹਨਾਂ ਅਦਾਰਿਆਂ ਦੀ ਬਦੌਲਤ ਹੀ ਅੱਜ ਅਸੀਂ ਪਿਛਲੇ ਸੱਭਿਆਚਾਰ ਦੀਆਂ ਝਲਕੀਆਂ ਦੇਖ ਲੈਂਦੇ ਹਾਂ। ਯੂਨੀਵਰਸਿਟੀ 'ਚ ਥੀਏਟਰ ਕਰਦੇ ਸਟੂਡੈਂਟਸ ਇਹਨਾਂ ਕਲਾਵਾਂ ਅਤੇ ਕਿੱਤਿਆਂ ਨੂੰ ਜਿੰਦਾ ਰੱਖਣ ਦਾ ਜ਼ਰੀਆ ਬਣੇ ਹੋਏ ਨੇ। ਮਿਰਾਸੀ ਘਰਾਣੇ ਨਾਲ ਸੰਬੰਧਿਤ ਲੋਕਾਂ ਨੇ ਆਪਣੇ ਇਸ ਕਿੱਤੇ ਦੇ ਰੂਪ ਨੂੰ ਬਦਲ ਲਿਆ ਏ। ਕੋਈ ਗਾਉਣ ਦੇ ਰੂਪ ਵਿੱਚ ਇਸ ਨੂੰ ਅੱਗੇ ਵਧਾ ਰਿਹਾ ਏ, ਕੋਈ ਗੁਜ਼ਾਰਾ ਕਰਨ ਦੇ ਲਈ ਨੌਕਰੀ ਕਰ ਰਿਹਾ ਏ ਤੇ ਕੋਈ ਕੋਈ ਵੀ ਹੋਰ ਕਿੱਤਾ ਅਪਣਾ ਰਿਹਾ ਏ। ਪਰ ਇਸ ਗੱਲ ਤੋਂ ਕੋਈ ਵੀ ਅਣਜਾਣ ਨਹੀਂ ਹੈ ਕਿ ਮਿਰਾਸੀਆਂ ਦੇ ਘਰਾਣਿਆਂ ਵਿੱਚੋਂ ਕਈ ਅਜਿਹੇ ਗਾਇਕ ਨਿਕਲੇ ਨੇ ਜਿਨ੍ਹਾਂ ਨੇ ਦੁਨੀਆ ਵਿੱਚ ਬਹੁਤ ਨਾਮ ਕਮਾਇਆ ਏ। ਬਹੁਤ ਹੀ ਸਤਿਕਾਰਯੋਗ ਹਸਤੀਆਂ ਜਿਨ੍ਹਾਂ ਨੂੰ ਲੋਕ ਉਸਤਾਦਾਂ ਦੀ ਗਿਣਤੀ ਵਿੱਚ ਰੱਖਦੇ ਨੇ, ਉਹਨਾਂ ਦਾ ਸੰਬੰਧ ਮਿਰਾਸੀ ਬਰਾਦਰੀ ਨਾਲ ਹੈ। ਇਹਨਾਂ ਵਿੱਚੋਂ ਬਡਾਲੀ ਬ੍ਰਦਰਜ਼, ਉਸਤਾਦ ਪੂਰਨ ਸ਼ਾਹ ਕੋਟੀ, ਉਹਨਾਂ ਦਾ ਬੇਟਾ ਮਾਸਟਰ ਸਲੀਮ, ਸਰਦੂਲ ਸਿਕੰਦਰ, ਨੂਰਾ ਸਿਸਟਰਜ਼ ਅਤੇ ਹੋਰ ਵੀ ਬਹੁਤ ਸਾਰੇ ਸੂਫੀ ਸਿੰਗਰਜ਼ ਮਿਰਾਸੀ ਕਮਿਊਨਿਟੀ ਤੋਂ ਨੇ, ਜਿਨ੍ਹਾਂ ਨੇ ਆਪਣੇ ਟੈਲੈਂਟ ਦੇ ਦਮ ਤੇ ਆਪਣੀ ਕਮਿਊਨਿਟੀ ਨੂੰ ਦੇਸ਼ ਦੁਨੀਆ 'ਚ ਮਸ਼ਹੂਰ ਕੀਤਾ, ਆਪਣੇ ਕਿੱਤੇ ਨੂੰ ਬ੍ਰਾਂਡ ਬਣਾਇਆ ਅਤੇ ਦੁਨੀਆ ਦਾ ਨਜ਼ਰੀਆ ਬਦਲ ਦਿੱਤਾ। ਦੋਸਤੋ, ਪ੍ਰੋਗਰਾਮ ਰੰਗਲਾ ਪੰਜਾਬ ਦੇ ਵਿੱਚ ਅੱਜ ਮੈਂ ਤੁਹਾਨੂੰ ਸੱਭਿਆਚਾਰ ਦੇ ਉਸ ਅਹਿਮ ਹਿੱਸੇ ਤੋਂ ਜਾਣੂ ਕਰਵਾਇਆ ਜਿਸ ਤੋਂ ਬਿਨਾਂ ਪੰਜਾਬ ਦੇ ਵਿਆਹ ਸ਼ਾਦੀਆਂ, ਪੰਜਾਬ ਦੇ ਤੀਜ ਤਿਉਹਾਰ ਤੇ ਹੋਰ ਖੁਸ਼ੀਆਂ ਅਧੂਰੀਆਂ ਹੁੰਦੀਆਂ ਸਨ। ਤੇ ਉਮੀਦ ਕਰਦੀ ਹਾਂ ਕਿ ਅੱਜ ਦੇ ਇਸ ਐਪੀਸੋਡ ਨੇ ਤੁਹਾਨੂੰ ਤੁਹਾਡੀਆਂ ਬਿਸਰੀਆਂ ਯਾਦਾਂ ਜ਼ਰੂਰ ਯਾਦ ਕਰਵਾਈਆਂ ਹੋਣੀਆਂ। ਇਸ ਐਪੀਸੋਡ ਵਾਂਗ ਹੀ ਮੈਂ ਆਪਣੇ ਅਗਲੇ ਐਪੀਸੋਡ ਦੇ ਵਿੱਚ ਤੁਹਾਨੂੰ ਉਹਨਾਂ ਯਾਦਾਂ ਨੂੰ ਯਾਦ ਕਰਵਾਉਣ ਦੀ ਕੋਸ਼ਿਸ਼ ਕਰਾਂਗੀ ਜੋ ਵਿਸਰ ਚੁੱਕੀਆਂ ਨੇ। ਤੇ ਦੋਸਤੋ, ਮੇਰੇ ਇਸ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤੇ ਪਹਿਲਾਂ ਵਾਂਗ ਹੀ ਪਿਆਰ ਦਿੰਦੇ ਰਹੋ। ਤੇ ਨਾਲ ਹੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਸੀਂ ਕਿਸ ਵਿਰਾਸਤ ਦੇ ਉੱਤੇ ਵੀਡੀਓ ਦੇਖਣੀ ਪਸੰਦ ਕਰੋਗੇ। ਹੁਣ ਮੈਨੂੰ ਦਿਓ ਇਜਾਜ਼ਤ, ਜਲਦੀ ਹੀ ਫੇਰ ਮਿਲਾਂਗੀ। ਧੰਨਵਾਦ।